ਦੇਸ਼ ਵਿੱਚ ਹੁਣੇ ਲੋਕ ਸਭਾ ਚੋਣਾਂ ਹੋ ਕੇ ਹਟੀਆਂ ਨੇ ਤੇ ਕੁਝ ਸੂਬਿਆਂ ਦੇ ਵਿੱਚ ਇੱਕਦਮ ਜ਼ਿਮਨੀ ਚੋਣਾਂ ਵੀ ਆ ਚੁੱਕੀਆਂ ਨੇ। ਪੰਜਾਬ ਵੀ ਇੱਕ ਅਜਿਹਾ ਸੂਬਾ ਹੈ ਜਿੱਥੇ ਜਲੰਧਰ ਦੀ ਜ਼ਿਮਨੀ ਚੋਣ ਹੋ ਰਹੀ ਹੈ ਤੇ ਇਸ ਤੋਂ ਬਾਅਦ ਉਹਨਾਂ ਉਹਨਾਂ ਵਿਧਾਇਕਾਂ ਦੀਆਂ ਸੀਟਾਂ ਵੀ ਖਾਲੀ ਹੋ ਚੁੱਕੀਆਂ ਨੇ ਜਿਹੜੇ ਲੋਕ ਸਭਾ ਲਈ ਚੁਣੇ ਗਏ ਨੇ। ਤੇ ਇਹ ਜਿਹੜੀਆਂ ਜ਼ਿਮਨੀ ਚੋਣਾਂ ਨੇ ਸਿਆਸੀ ਪਾਰਟੀਆਂ, ਖਾਸ ਤੌਰ ਤੇ ਪੰਜਾਬ ਦੀ ਸਿਆਸੀ ਪਾਰਟੀਆਂ ਲਈ ਕਿੰਨੀ ਕੁ ਚੁਣੌਤੀ ਨੇ, ਇਸ ਬਾਰੇ ਆਪਾਂ ਗੱਲਬਾਤ ਕਰ ਰਹੇ ਹਾਂ। ਗੱਲਬਾਤ ਕਰਨ ਦੇ ਲਈ ਸਾਡੇ ਵਿੱਚ ਮੌਜੂਦ ਨੇ ਉਪਜੀਤ ਸਿੰਘ ਬਰਾੜ, ਜੋ ਕਿ ਸਿਆਸੀ ਮਾਹਿਰ ਨੇ ਤੇ ਪੰਜਾਬ ਦੀ ਨਸ ਨਸ ਨੂੰ ਬਾਰੇ ਉਹਨਾਂ ਨੂੰ ਪਤਾ ਹੈ। ਬਰਾੜ ਸਾਹਿਬ, ਸਵਾਗਤ ਹੈ ਤੁਹਾਡਾ।
ਧੰਨਵਾਦ ਧੰਨਵਾਦ ਦਰਸ਼ਕ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਬਰਾੜ ਸਾਹਿਬ, ਜਿਹੜੀ ਜਲੰਧਰ ਦੀ ਜ਼ਿਮਨੀ ਚੋਣ ਹੈ ਇਹ ਖਾਸ ਤੌਰ ਤੇ ਸ਼ੀਤਲ ਅੰਗੁਰਾਲ ਦੇ ਕਾਰਨ ਖਾਲੀ ਹੋਈ ਹੈ। sheetalangural ਪਹਿਲਾਂ ਭਾਜਪਾ ਦੇ ਲੀਡਰ ਵੀ ਸੀਗੇ ਤੇ ਪਹਿਲਾਂ ਉਸ ਤੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਸੀਗੇ, ਉਸ ਤੋਂ ਪਹਿਲਾਂ ਵੀ ਭਾਜਪਾ ਦੇ ਵਿੱਚ ਸੀਗੇ। ਹੁਣ ਜਿਹੜੀ ਉਹਨਾਂ ਨੇ ਚਲਾਕੀ ਵਰਤੀ ਉਸ ਦਾ ਖਮਿਆਜਾ ਉਹਨਾਂ ਨੂੰ ਖੁਦ ਨੂੰ ਭੁਗਤਣਾ ਪੈ ਰਿਹਾ ਹੈ। ਤੇ ਇਸ ਸਾਰੇ ਘਟਨਾਕ੍ਰਮ ਨੂੰ ਤੁਸੀਂ ਕਿਵੇਂ ਲੈਂਦੇ ਹੋ?
ਦਰਸ਼ਕ ਜੀ, ਜਿਹੜੇ ਸਤੀਸ਼ ਅੰਗੁਰਾਲ ਜੀ ਆ, ਜਿਹੜੇ ਪਹਿਲਾਂ ਬੀਜੇਪੀ ਚ, ਹਾਂਜੀ ਹਾਂਜੀ, ਉਹ ਜਿਹੜੇ ਬੀਜੇਪੀ ਸੀਗੇ, ਫਿਰ ਆਪ ਚਲੇ ਗਏ, ਫਿਰ ਬੀਜੇਪੀ ਚਲੇ ਗਏ, ਫਿਰ ਆਪ ਚ ਆਉਣ ਦੀ ਟਰਾਈ ਕਰੀ।
ਸ਼ੀਤਲ ਅੰਗੁਰਾਲ। ਹਾਂਜੀ
ਇਹਨਾਂ ਨੇ ਤਾਂ ਇੱਕ ਜਿਵੇਂ ਨਾ ਕੋਈ ਫਨੀ ਕਰੈਕਟਰ ਹੁੰਦਾ ਹੈ ਫਿਲਮਾਂ ਦੇ ਵਿੱਚ, ਉਹਦਾ ਲੱਗਦਾ ਰੋਲ ਨਿਭਾ ਰਹੇ ਆ। ਜਿੱਥੇ ਵੀ ਥੋੜਾ ਬਹੁਤਾ ਇਹਨਾਂ ਨੂੰ ਲੱਗਦਾ ਵੀ ਫਾਇਦਾ ਨਜ਼ਰ ਆ ਰਿਹਾ ਹੈ, ਉਧਰ ਨੂੰ ਇੱਟ ਬੁੱਥੀ ਮਾਰਦੇ ਆ। ਕਿਉਂਕਿ ਕਿਸੇ ਸਮੇਂ ਜਦੋਂ ਬੀਜੇਪੀ ਦੀਆਂ ਐਮਐਲਏ ਦੀਆਂ ਇਲੈਕਸ਼ਨਾਂ ਦੀ ਗੱਲ ਚੱਲਦੀ ਸੀਗੀ ਤਾਂ ਉਸ ਸਮੇਂ ਇਹ ਸੀਗਾ ਵੀ ਸ਼ਾਇਦ ਕੇਂਦਰ ਦੀ ਕਮੇਟੀ ਵੱਲੋਂ ਇਲੈਕਸ਼ਨਾਂ ਲੜਾਉਣ ਦੇ ਲਈ ਕਾਫੀ ਵੱਡੇ ਕਰੋੜਾਂ ਦੇ ਵਿੱਚ ਰੁਪਈਏ ਦਿੱਤੇ ਜਾ ਰਹੇ ਆ, ਤੇ ਉਸ ਆਸ ਦੇ ਵਿੱਚ ਬਹੁਤ ਸਾਰੇ ਜਿਹੜੇ ਸੀਗੇ, ਭਾਵੇਂ ਦਿੱਤੇ ਆ ਭਾਵੇਂ ਨਹੀਂ ਦਿੱਤੇ, ਪਰ ਆਪ ਦੇ ਵਿੱਚ ਚਰਚਾ ਬਹੁਤ ਸੀਗੀ।
ਜੀ ਜੀ
ਉਹਦੇ ਕਰਕੇ ਵੀ ਕਈਆਂ ਦਾ ਮਤਲਬ ਜਿਹੜੀ ਆਪਣੀ ਮਾਇਕ ਸਥਿਤੀ ਨੂੰ ਠੀਕ ਕਰਨ ਦਾ ਰੁਝਾਨ ਹੁੰਦਾ ਹੈ, ਉਹਦੇ ਕਰਕੇ ਵੀ ਕਾਫੀ ਜਿਹੜੀਆਂ ਹੈਗੀਆਂ ਪਾਰਟੀਆਂ ਵੱਜੀਆਂ। ਪਰ ਜਿਹੜੀ ਹੁਣ ਵਾਲੀ ਤਾਂ ਬੜੀ ਹੈਰਾਨੀ ਵਾਲੀ ਗੱਲ ਆ ਵੀ ਜਮਾਂ ਹੀ ਵੇਟ ਨਹੀਂ ਕਰੀ, ਪਹਿਲਾਂ ਅਸਤੀਫਾ ਦੇਤਾ, ਫਿਰ ਅਸਤੀਫਾ ਇਹਦਾ ਵਾਪਸ ਲੈ ਲਿਆ ਵੀ ਨਹੀਂ ਜੀ ਮੈਂ ਤਾਂ ਹੁਣ ਬੀਜੇਪੀ ਜਾਣ ਦੀ ਲੋੜ ਨਹੀਂ, ਕਿਉਂਕਿ ਬੀਜੇਪੀ ਖਿਲਾਫ ਮੇਰਾ ਦਾਅ ਸਹੀ ਨਹੀਂ ਬੈਠਿਆ, ਹੁਣ ਮੈਂ ਆਪ 'ਚ ਰਹੂੰਗਾ।
ਜੀ
ਅਗਲੇ ਨੇ ਮਨਜ਼ੂਰ ਕਰਕੇ ਪੜ੍ਹਾ ਮਾਰਿਆ।
ਜੀ ਜੀ
ਮੈਂ ਸੋਚਦਾ ਕਿ ਇੱਕ ਬਹੁਤ ਵਧੀਆ ਸਟੈਪ ਲਿਆ ਸਪੀਕਰ ਸਾਹਿਬ ਨੇ, ਤੇ ਕਿਉਂਕਿ ਜਿਹੜੇ ਜਿਹੇ ਜਿਨ੍ਹਾਂ ਦੀ ਕੋਈ ਸੋਚ ਹੀ ਨਹੀਂ ਹੈਗੀ, ਜਿਨ੍ਹਾਂ ਦੀ ਕੋਈ ਵਿਚਾਰਧਾਰਾ ਨਹੀਂ ਹੈ, ਸਿਰਫ ਆਪਣੇ ਨਿੱਜੀ ਟਰਸਟ ਦੇ ਲਈ ਉਹ ਇਸ ਸਿਆਸੀ ਖੇਤਰ ਦੇ ਵਿੱਚ ਆ ਰਹੇ ਆ ਤੇ ਲੋਕਾਂ ਦੀਆਂ ਭਾਵਨਾਵਾਂ ਨਾਲ ਖਿਲਵਾੜ ਕਰਦੇ ਆ, ਤੇ ਉਹਨਾਂ ਦਾ ਤਾਂ ਜਿਹੜਾ ਉਹਨਾਂ ਬਾਰੇ ਜਿਹੜੇ ਲੋਕ ਆ ਉਹ ਵੀ ਇਸ ਬਾਰੇ ਬਹੁਤ ਚਿੰਤਤ ਆ ਤੇ ਲੋਕ ਇਸ ਦਾ ਜਵਾਬ ਵੀ ਦੇਣਗੇ, ਤੇ ਉਹਨਾਂ ਕਰਕੇ ਹੀ ਇਹ ਹੁਣ ਇਲੈਕਸ਼ਨ ਹੋ ਰਹੀ ਆ। ਤੇ ਪੰਜਾਬ ਦੇ ਵਿੱਚ ਤੇ ਕੇਂਦਰ ਦੇ ਉੱਤੇ ਸਾਰਾ ਮਤਲਬ ਭਾਰਤ ਸਰਕਾਰ ਦੀ ਲਾ ਲਈਏ, ਆਪਾਂ ਪੰਜਾਬ ਸਰਕਾਰ ਤੇ ਲਾ ਲਈਏ, ਵਿੱਤੀ ਬੋਝ ਵੀ ਪਾਇਆ ਜਾ ਰਿਹਾ ਇਹਨਾਂ ਕਰਕੇ, ਤੇ ਇਹਨਾਂ ਨੂੰ ਤਾਂ ਆਹ ਹੁਣ ਇਲੈਕਸ਼ਨ ਦੇ ਵਿੱਚ ਪਤਾ ਲੱਗੇ ਜਾਣਾ ਵੀ ਕੀ ਹੈ ਕੀ ਨਹੀਂ। ਪਰ ਇਹ ਸਿਚੁਏਸ਼ਨ ਨਾ ਸਮੁੱਚੇ ਪੰਜਾਬ ਦੇ ਵਿੱਚ ਵੀ ਪਿੱਛੇ ਲੋਕ ਸਭਾ ਦੇ ਵਿੱਚ ਦਲ ਬਦਲੀਆਂ ਦੀ ਬੜੀ ਭਰਮਾਰ ਹੋਈ ਆ। ਉਹ ਦਲ ਬਦਲੀਆਂ ਦਲ ਬਦਲੂਆਂ ਕਰਕੇ ਜਿਹੜੀਆਂ ਕੁਛ ਤਾਂ ਮੈਕਸਿਮਮ ਹਾਰ ਗਏ ਜਾਂ ਇੱਕ ਜਿਹੜਾ ਇੱਕ ਦੋ ਆਪਣੇ ਕਿਰਦਾਰ ਕਰਕੇ ਆ, ਜਿਹੜੇ ਆਪਣੇ ਨਿੱਜੀ ਕਿਰਦਾਰ ਕਰਕੇ ਵੀ ਉਹ ਜਿੱਤੇ ਆ, ਉੱਥੇ ਅਜਿਹੀ ਭੂਮਿਕਾ ਜਿਹੜੀ ਆ ਲੱਗਦਾ ਵੀ ਉਹਦਾ ਅਸਰ ਨਹੀਂ ਸੀਗਾ। ਪਰ ਇਹਦਾ ਜਿਹੜਾ ਸਮੁੱਚਾ ਜਿਹੜਾ ਜਿਹੜਾ ਇਹਦਾ ਕੋਈ ਲੋਕਾਂ ਤੇ ਕੋਈ ਜ਼ਿਆਦਾ ਵਧੀਆ ਉਹ ਨਹੀਂ ਹੈਗਾ, ਸੋ ਲੋਕਾਂ ਦੇ ਵਿੱਚ ਇਹਨਾਂ ਦਾ ਜਿਹੜਾ ਪ੍ਰਭਾਵ ਇਹਦਾ ਨੈਗੇਟਿਵ ਜਾ ਰਿਹਾ।
ਬਰਾੜ ਸਾਹਿਬ, ਆਪਾਂ ਧੋਬੀ ਵਾਲੀ ਉਦਾਹਰਨ ਤਾਂ ਬਿਲਕੁਲ ਇੱਥੇ ਦੇਣੀ ਨਹੀਂ ਹੈਗੀ, ਪਰ ਇਹ ਤਾਂ ਕਹਿ ਸਕਦੇ ਹਾਂ ਕਿ ਨਾ ਖੁਦਾ ਹੀ ਮਿਲਾ ਨਾ ਵਸਾਲੇ ਸਨਮ, ਨਾ ਇਧਰ ਕੇ ਰਹੇ ਨਾ ਉਧਰ ਕੇ ਰਹੇ।
ਹਾਂਜੀ,
ਉਹ ਗੱਲ ਤਾਂ ਅੰਗੁਰਾਲ ਦੇ ਲਈ ਬਹੁਤ ਢੁਕਦੀ ਹੈ।
ਬਿਲਕੁਲ ਸਹੀ ਹੈ।
ਤੇ ਦੂਜੇ ਪਾਸੇ ਆਪਾਂ ਹੁਣ ਦੇਖੀਏ ਕਿ ਜਿਵੇਂ ਆਮ ਆਦਮੀ ਪਾਰਟੀ ਹੈ, ਸੱਤਾਧਾਰੀ ਪਾਰਟੀ ਹੈ, ਇਸ ਨੇ ਲੋਕ ਸਭਾ ਚੋਣਾਂ ਤੋਂ ਪਹਿਲਾਂ ਲੋਕਾਂ ਵਿੱਚ ਦਾਅਵਾ ਕੀਤਾ ਸੀਗਾ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਰਹੇ ਹਾਂ। ਹੁਣ ਉਸ ਨੇ ਆਪਣੇ ਇਸ ਦਾਅਵੇ ਨੂੰ ਹੋਰ ਮਜ਼ਬੂਤੀ ਦੇਣ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਉਦਾਹਰਨਾਂ ਦੇਣੀਆਂ ਸ਼ੁਰੂ ਕਰਤੀਆਂ, ਤਰ੍ਹਾਂ ਤਰ੍ਹਾਂ ਦੀ ਦਲੀਲਾਂ ਦੇਣੀਆਂ ਸ਼ੁਰੂ ਕਰਤੀਆਂ ਨੇ ਕਿ ਵੀਹ ਸੌ ਉੱਨੀ ਦੇ ਵਿੱਚ ਸਾਡਾ ਜਿਹੜਾ ਸੀ ਇੱਕ ਸੀਟ ਸੀ, ਹੁਣ ਸਾਡੀਆਂ ਤਿੰਨ ਸੀਟਾਂ ਨੇ। ਪਰ ਹੁਣ ਤਾਂ ਕੰਪੈਰੀਜ਼ਨ, ਤੁਲਨਾ ਜਿਹੜੀ ਹੈਗੀ ਆ ਬਾਨਵੇਂ ਵਿਧਾਇਕਾਂ ਦੇ ਨਾਲ ਹੁੰਦੀ ਹੈ। ਖੈਰ, ਜਿਹੜੀ ਆਮ ਆਦਮੀ ਪਾਰਟੀ ਵਾਸਤੇ ਇਹ ਸੀਟ ਕਿੰਨੀ ਕੁ ਚੁਣੌਤੀ ਭਰੀ ਹੈ?
ਦੇਖੋ, ਆਮ ਆਦਮੀ ਪਾਰਟੀ ਲਈ ਇਹ ਸੀਟ ਤਾਂ ਬਹੁਤ ਹੀ ਜ਼ਿਆਦਾ ਚੁਣੌਤੀ ਭਰੀ ਹੈ, ਕਿਉਂਕਿ ਉਹਨਾਂ ਨੇ ਇਹਨਾਂ ਦਾ ਅਸਤੀਫਾ ਮਨਜ਼ੂਰ ਕਰਿਆ, ਉਹਨਾਂ ਦੇ ਵੱਲੋਂ ਉਹਨਾਂ ਦੇ ਕੈਂਡੀਡੇਟ ਸੀਗੇ, ਤੇ ਦੂਜੇ ਪਾਸੇ ਜਿਹੜੀ ਤੇਰਾਂ ਜ਼ੀਰੋ ਦੀ ਗੱਲ ਕਰੀ ਸੀਗੀ, ਉਹਨਾਂ ਦਾ ਜਵਾਬ ਉਹਨਾਂ ਨੂੰ ਇਲੈਕਸ਼ਨਾਂ 'ਚ ਬਾਖੂਬੀ ਮਿਲ ਗਿਆ। ਤੇ ਖਾਸ ਤੌਰ ਤੇ ਜਿਹੜੇ ਇਹਨਾਂ ਦੇ ਸੁਪਰੀਮੋ ਜਿਹੜੇ ਆਪਣੀ ਜ਼ੁਲਮਾਂ ਦੀ ਕਹਾਣੀ ਦੱਸ ਰਹੇ ਸੀਗੇ ਵੀ ਮੇਰੇ ਤੇ ਬੜਾ ਜ਼ੁਲਮ ਹੋਇਆ, ਵੀ ਜੇਕਰ ਤੁਸੀਂ ਮੈਨੂੰ ਜਿਤਾਓਗੇ ਤਾਂ ਮੈਂ ਅੰਦਰ ਜਾਣੋਂ ਬਚ ਜਾਊਂਗਾ, ਮੇਰੇ ਤੇ ਜ਼ੁਲਮ ਨਹੀਂ ਹੋਊਗਾ, ਇਹ ਤੁਸੀਂ ਦੇਖਣਾ। ਇਹਦਾ ਮਤਲਬ ਲੋਕਾਂ ਨੇ ਕਿਹਾ ਵੀ ਵੀ ਭਾਈ ਵੀ ਤੇਰੇ ਜ਼ੁਲਮ ਦਾ ਅਸੀਂ ਜ਼ੁਲਮ ਨਹੀਂ ਸਮਝਦੇ, ਕਿਉਂਕਿ ਪੰਜਾਬ ਤੇ ਜ਼ੁਲਮਾਂ ਦੀ ਕਹਾਣੀ ਕੋਈ ਹੋਰ ਜ਼ੁਲਮਾਂ ਨੂੰ ਉਹ ਜ਼ੁਲਮ ਸਮਝਦੇ ਆ, ਤੇ ਇਸ ਕਰਕੇ ਉਹ ਦੁਬਾਰਾ ਅੰਦਰ ਚਲੇ ਗਏ। ਤੇ ਇਹ ਤੇਰਾਂ ਜ਼ੀਰੋ ਵਾਲੀਆਂ ਗੱਲਾਂ ਜੇ ਜਿਹੜੀਆਂ ਇਹਨਾਂ ਦੀਆਂ ਬਿਲਕੁਲ ਲੋਕਾਂ ਨੇ ਰਿਜੈਕਟ ਕਰਤੀਆਂ, ਕਿਉਂਕਿ ਸਿਰਫ ਤਿੰਨ ਤਿੰਨ ਸੀਟਾਂ ਤੇ ਇਹਨਾਂ ਦੀ ਜਿੱਤ ਹਾਸਲ ਹੋਈ ਆ, ਉਹਦੇ ਵੀ ਕੋਈ ਹੋਰ ਤਰ੍ਹਾਂ ਦੇ ਕਾਰਨ ਆ। ਤੇ ਬਾਨਵੇਂ ਵਿਧਾਇਕ ਆ ਇਹਨਾਂ ਦੇ, ਬਾਨਵੇਂ ਵਿਧਾਇਕ ਹੋਣ ਤੇ ਸਿਰਫ ਤਿੰਨ ਸੀਟਾਂ ਤੇ ਜਿੱਤਣ, ਤੇ ਉਸ ਤੋਂ ਬਾਅਦ ਪੰਜਾਬ ਤੋਂ ਬਾਹਰ ਕਿਤੇ ਵੀ ਕੋਈ ਸੀਟ ਨਾ ਮਿਲੇ, ਉਹ ਤੋਂ ਤਾਂ ਆਮ ਆਦਮੀ ਪਾਰਟੀ ਦਾ ਜਿਹੜਾ ਪ੍ਰਭਾਵ ਸਮੁੱਚੇ ਭਾਰਤ 'ਚ ਨਜ਼ਰ ਆ ਰਿਹਾ ਹੈ। ਤੇ ਇਹਨਾਂ ਦੇ ਲਈ ਇਹ ਬਹੁਤ ਹੀ ਵੱਡੀ ਚੁਣੌਤੀ ਆ, ਇਹਨਾਂ ਲਈ ਵਾਟਰਲੂ ਦਾ ਮੈਦਾਨ ਵੀ ਸਾਬਤ ਹੋ ਸਕਦੀ ਹੈ।
ਬਰਾੜ
ਜਿਹੜੀ।
ਜਲੰਧਰ ਵਾਲੀ ਸੀਟ।
ਕੀ ਆਪਾਂ ਇਹ ਕਹਿ ਸਕਦੇ ਹਾਂ ਕਿ ਮਾਨ ਸਰਕਾਰ ਨੇ ਲੋਕਾਂ ਦੇ ਨਾਲ ਜਿਹੜੇ ਵਾਅਦੇ ਕੀਤੇ ਸੀਗੇ ਉਹ ਵਾਅਦੇ ਪੂਰੇ ਨਹੀਂ ਹੋਏ ਹੈਗੇ, ਜਾਂ ਜਿਹੜੀ ਬੋਲਬਾਣੀ ਹੈ ਇਹਨਾਂ ਲੀਡਰਾਂ ਦੀ ਹੈ, ਜਿਸ ਤਰ੍ਹਾਂ ਬੜਬੋਲਾਪਣ ਹੈ, ਇਹ ਇਹਨਾਂ ਦੇ ਲਈ ਵੱਡਾ ਘਾਤਕ ਸਿੱਧ ਹੋਇਆ?
ਬਿਲਕੁਲ, ਦੇਖੋ ਵਾਅਦੇ ਤਾਂ ਕੋਈ ਪੂਰਾ ਹੋਇਆ ਨਹੀਂ। ਇੱਕ ਹਜ਼ਾਰ ਰੁਪਏ ਵਾਲਾ ਲਾ ਲਓ, ਉਹ ਕਿੱਥੇ ਗਿਆ ਵਾਅਦਾ ਇਹਨਾਂ ਦਾ? ਫੇਰ ਇਹ ਕਦੇ ਕਿਸ ਤਰ੍ਹਾਂ ਦੇ ਸ਼ੋਸ਼ੇਬਾਜ਼ੀ ਛੱਡਦੇ ਸੀਗੇ, ਕਦੇ ਪਲੇਅਰ ਦੀ ਗੱਲ ਕਰਦੇ ਸੀਗੇ, ਕਦੇ ਚਰਨਜੀਤ ਚੰਨੀ ਤੇ ਐਲੀਗੇਸ਼ਨ ਲਾਉਂਦੇ ਸੀਗੇ, ਇਹਨੇ ਵੀਹ ਕਰੋੜ ਲੈ ਲਿਆ, ਦੋ ਕਰੋੜ ਲੈ ਲਿਆ। ਤਾਂ ਉਹ ਸਾਰੀਆਂ ਕਹਾਣੀਆਂ ਲੋਕਾਂ ਨੇ ਉੱਥੇ ਚਰਨਜੀਤ ਸਿੰਘ ਚੰਨੀ ਨੂੰ ਇੱਕ ਲੱਖ ਸਤਵੰਜਾ ਹਜ਼ਾਰ ਤੋਂ ਵੱਧ ਵੋਟਾਂ ਤੇ ਜਿਤਾ ਕੇ ਸਾਬਤ ਕਰਤਾ। ਉਹਦੇ ਹਾਲਾਂਕਿ ਉਹਦਾ ਕਰੈਕਟਰ ਅਸੈਸੀਨੇਸ਼ਨ ਕਰਨ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਉਹ ਲੋਕਾਂ ਨੇ ਰਿਜੈਕਟ ਕਰਤੀ। ਤਾਂ ਉਹ ਤਾਂ ਸਾਡੇ ਸਾਹਮਣੇ ਆ ਵੀ ਜੇ ਇਹਨਾਂ ਦਾ ਨਸ਼ਿਆਂ ਦੇ ਬਾਰੇ ਕਹਿੰਦੇ ਸੀਗੇ ਵੀ ਨਸ਼ਾ ਜਿਹੜੀ ਆ, ਨਸ਼ੇ ਨੂੰ ਅਸੀਂ ਬੰਦ ਕਰ ਦਾਂਗੇ, ਪੰਦਰਾਂ ਵੀਹ ਦਿਨਾਂ 'ਚ, ਪੱਚੀ ਦਿਨਾਂ 'ਚ ਬੰਦ ਕਰ ਦਾਂਗੇ। ਬੇਅਦਬੀ ਦੇ ਜਿਹੜੇ ਦੋਸ਼ੀ ਆ, ਖੁਦ ਕੇਜਰੀਵਾਲ ਸਾਹਿਬ ਕਹਿ ਰਹੇ ਸੀਗੇ ਅਸੀਂ ਮਹੀਨੇ ਦੇ ਵਿੱਚ ਇਨਸਾਫ ਦਵਾ ਦਾਂਗੇ, ਕਿੱਥੇ ਗਿਆ? ਹੁਣ ਤਾਂ ਇਹਨਾਂ ਦੇ ਵਿਧਾਇਕ ਜਿਹੜੇ ਉਹ ਕੰਵਰ ਵਿਜੇ ਪ੍ਰਤਾਪ ਜੀ ਆ, ਜਿਹੜੇ ਸਿੱਟ ਦੇ ਮੁਖੀ ਵੀ ਰਹੇ ਆ, ਉਹਨਾਂ ਨੇ ਉਹਨਾਂ ਨੇ ਵੀ ਕਹਿਤਾ ਵੀ ਜਿਹੜਾ ਵੀ ਇਹਨਾਂ ਦੀ ਕੋਈ ਤਵੱਜੋ ਨਹੀਂ ਹੈ, ਕੋਈ ਤਮੰਨਾ ਨਹੀਂ ਹੈ ਬੇਅਦਬੀ ਦੇ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ। ਔਰ ਉਹਨਾਂ ਨੇ ਤਾਂ ਇੱਥੇ ਤੱਕ ਵੀ ਕਹਿਤਾ ਵੀ ਜਿਹੜਾ ਇੱਥੇ ਨਸ਼ਾ ਵਿਕ ਰਿਹਾ ਹੈ, ਉਹਦੇ 'ਚ ਉਹਨਾਂ ਨੇ ਜਿਹੜੇ ਅਫੀਸਰ ਸੀਗੇ ਉਹਨਾਂ ਦਾ ਨਾਂ ਰਾਘਵ ਜਿਹੜਾ ਚੱਢਾ ਸੀਗਾ, ਇਹਨਾਂ ਦਾ ਵੱਡਾ ਰਾਜ ਸਭਾ ਮੈਂਬਰ ਆ, ਉਹਦੇ ਨਾਲ ਜੋੜਤਾ ਸੀਗਾ। ਆ ਹੁਣੇ ਕੱਲ ਕੱਲ ਇੱਕ ਹੋਰ ਐਮ ਐਲ ਏ ਦਾ ਵੀ ਇਹਨਾਂ ਦੇ ਬਾਰੇ ਬਿਆਨ ਆ ਗਿਆ ਸੀਗਾ, ਬੇਸ਼ੱਕ ਉਹ ਹੁਣ ਉਹ ਮੁੱਕਰਦਾ ਨਜ਼ਰ ਆ ਰਿਹਾ, ਹਾਲਾਂਕਿ ਉਹਦੀ ਵੀਡੀਓ ਆਈ ਵੀ ਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਸਿਸਟਮ ਆ ਜਿਹੜਾ ਆਮ ਆਦਮੀ ਪਾਰਟੀ ਦਾ, ਇਹਨਾਂ ਗੱਲਾਂ ਕਰਕੇ ਹੀ, ਕਿਉਂਕਿ ਬੋਲਦੇ ਜ਼ਿਆਦੇ ਆ, ਕੰਮ ਘੱਟ ਕਰਦੇ ਸੀਗੇ, ਤੇ ਐਮਐਲਏਆਂ ਨੂੰ ਕਈਆਂ ਦੀ ਬੋਲਬਾਣੀ ਬੜੀ ਗਲਤ ਸੀਗੀ, ਕਈ ਮੰਤਰੀਆਂ ਦੀ ਬੋਲਬਾਣੀ ਗਲਤ ਸੀਗੀ। ਤੇ ਜਿਵੇਂ ਲੋਕਾਂ ਨੇ ਇਹਨਾਂ ਨੂੰ ਬਾਨਵੇਂ ਵਿਧਾਇਕ ਜਿਤਾਏ ਸੀਗੇ, ਲੋਕਾਂ ਨੂੰ ਇਹ ਸੀਗਾ ਇੱਕ ਵੱਡਾ ਬਦਲ ਦੇਣਗੇ, ਤਾਂ ਬਦਲ ਤਾਂ ਇਹਨਾਂ ਨੇ ਦਿਆ ਕੋਈ ਨਹੀਂ। ਇਹਨਾਂ ਦਾ ਦੂਜੀਆਂ ਪਾਰਟੀਆਂ ਚੋਂ ਲਿਆ ਲਿਆ ਕੇ ਟਿਕਟਾਂ ਵੀ ਦਈਆਂ, ਤੇ ਆਪਣੇ ਜਿਹੜੇ ਵਲੰਟੀਅਰ ਜਿਹਨੂੰ ਕਹਿੰਦੇ ਸੀਗੇ ਤੁਹਾਨੂੰ ਪੁੱਛ ਕੇ ਟਿਕਟ ਦੇਵਾਂਗੇ, ਉਹਨਾਂ ਤਾਂ ਪੁੱਛਿਆ ਤੱਕ ਨਹੀਂ। ਨਾ ਤਾਂ ਇਹਨਾਂ ਨੇ ਸਿਧਾਂਤਕ ਤੌਰ ਤੇ ਕੋਈ ਜਿੱਤ ਪ੍ਰਾਪਤ ਕੀਤੀ ਆ, ਤੇ ਨਾ ਹੀ ਲੋਕਾਂ ਦੇ ਮੁੱਦਿਆਂ ਤੇ ਕੋਈ ਜਿੱਤ ਪ੍ਰਾਪਤ ਕੀਤੀ।
ਬਰਾੜ ਸਾਹਿਬ, ਤੁਸੀਂ ਗੱਲ ਇਹ ਕਰ ਰਹੇ ਸੀਗੇ ਕਿ ਇਹ ਜਲੰਧਰ ਦੀ ਜਿਹੜੀ ਉਪ ਜਿਹੜੀ ਉਪ ਚੋਣ ਹੈ, ਜ਼ਿਮਨੀ ਚੋਣ ਹੈ, ਇਹ ਆਮ ਆਦਮੀ ਪਾਰਟੀ ਲਈ ਤਾਂ ਵੱਡੀ ਚੁਣੌਤੀ ਹੈ, ਤੇ ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਜਿਹੜੀ ਇਹ ਗੱਲ ਕਹਿ ਰਹੀ ਹੈ ਕਿ ਸਾਡਾ ਜਿਹੜਾ ਚੋਣ ਜਿਹੜਾ ਵੋਟ ਪ੍ਰਤੀਸ਼ਤ ਹੈ ਕਾਫੀ ਵੱਧ ਚੁੱਕਾ ਹੈ, ਉਹਦੇ ਲਈ ਕਿੰਨੀ ਕੁ ਚੁਣੌਤੀ ਹੈ ਇਹ?
ਇਹ ਦੱਸ ਜੀ ਭਾਰਤੀ ਜਨਤਾ ਪਾਰਟੀ ਲਈ ਵੀ ਚੁਣੌਤੀ ਹੈਗੀ ਆ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਜਿਹੜੀ ਪੰਜਾਬ ਦੇ ਵਿੱਚ ਕਿਸਾਨ ਵਿਰੋਧੀ ਸਿਆਸਤ ਕੀਤੀ ਸੀਗੀ, ਤੇ ਜਿਵੇਂ ਕਿਸਾਨਾਂ ਨੂੰ ਧਮਕੀਆਂ ਦਈਆਂ ਸੀਗੀਆਂ, ਤੇ ਜਿਵੇਂ ਇਹਨਾਂ ਦੇ ਰਵਨੀਤ ਬਿੱਟੂ ਆ ਜਿਹੜਾ, ਜਿਵੇਂ ਉਹ ਕਿਸਾਨਾਂ ਨੂੰ ਸਿੱਧੀਆਂ ਧਮਕੀਆਂ ਦੇ ਰਿਹਾ ਹੈ, ਹੰਸਰਾਜ ਹੰਸ ਧਮਕੀਆਂ ਦੇ ਰਿਹਾ ਸੀਗਾ, ਤੇ ਉਸ ਤੋਂ ਬਾਅਦ ਇੱਕ ਹਾਰੇ ਹੋਏ ਬੰਦੇ ਨੂੰ ਇਹਨਾਂ ਨੇ ਮੰਤਰੀ ਦੇ ਲਿਆ, ਉਹਦਾ ਵੀ ਨੈਗੇਟਿਵ ਪ੍ਰਭਾਵ ਜਾਣਾ, ਕਿਉਂਕਿ ਪੰਜਾਬ ਦੇ ਜਿਹੜੇ ਲੋਕ ਬੜੀ, ਇੱਕ ਪਾਸੇ ਅਸੀਂ ਕਹਿੰਦੇ ਹਾਂ ਵੀ ਲੋਕਤੰਤਰ ਦੀ ਅਸੀਂ ਬੜੀ ਰਿਸਪੈਕਟ ਕਰਦੇ ਹਾਂ, ਡੈਮੋਕ੍ਰੇਸੀ ਦੀ ਬਹੁਤ ਰਿਸਪੈਕਟ ਕਰਦੇ ਹਾਂ, ਪਰ ਬੜੀ ਹੈਰਾਨੀ ਹੁੰਦੀ ਹੈ ਜਦੋਂ ਰਾਜਸੀ ਪਾਰਟੀਆਂ ਉਹ ਜਿਹੜੇ ਬੰਦੇ ਲੋਕਾਂ ਨੇ ਰਿਜੈਕਟ ਕਰੇ ਹੁੰਦੇ ਆ ਉਹਨਾਂ ਨੂੰ ਮੰਤਰੀ ਬਣਾ ਦਿੰਦੇ ਆ ਬਗੈਰ ਟੈਸਟ ਪਾਸ ਕਰੇ।
ਜੀ
ਤੇ ਇਹ ਖਾਲੀ ਇਹਨਾਂ ਪਾਰਟੀ ਵੱਲੋਂ ਨਹੀਂ, ਪਹਿਲਾਂ ਕਾਂਗਰਸੀਆਂ 'ਚ ਵੀ ਹੋਇਆ, ਅਕਾਲੀਆਂ ਦੇ ਵਿੱਚ ਵੀ ਹੋਇਆ। ਸੋ ਇਹ ਮਤਲਬ ਅਸੀਂ ਤਾਂ ਲੋਕਤੰਤਰ ਨੂੰ ਲੋਕ ਮਜ਼ਾਕ ਸਮਝਣ ਲੱਗ ਗਏ ਤੇ ਉਹ ਜਿਹੜਾ ਬੰਦਾ ਇਹਨਾਂ ਨੇ ਬਹੁਤ ਕਿਤੇ ਜ਼ਿਆਦਾ ਸੀਨੀਅਰ ਆਈਏਐਸ ਅਧਿਕਾਰੀ ਇਹਨਾਂ ਦੇ ਕੋਲ ਮੌਜੂਦ ਸੀਗੇ, ਆਈਪੀਐਸ ਅਧਿਕਾਰੀ ਮੌਜੂਦ ਸੀਗੇ, ਬੜੇ ਪੜ੍ਹੇ ਲਿਖੇ ਸਿਕੰਦਰ ਸਿੰਘ ਮਲੂਕਾ ਸੀ, ਨੂੰਹ ਵੀ ਇੱਕ ਆਈਏਐਸ ਆਫੀਸਰ ਰਹੀ ਆ, ਹੋਰ ਬੜੇ ਹੁਸ਼ਿਆਰਪੁਰ ਦੇ ਏਰੀਏ 'ਚ ਬੜੇ ਆਈਏਐਸ ਆਫੀਸਰ ਇਹਨਾਂ ਨਾਲ ਲੱਗੇ ਰਹੇ ਆ, ਲੁਧਿਆਣੇ ਤੋਂ ਵੀ ਬੜਾ ਇੱਕ ਆਈਏਐਸ ਆਫੀਸਰ ਨਾਲ ਸੀਗੇ, ਪੜ੍ਹੇ ਲਿਖੇ ਵਰਗ ਸੀਗੇ। ਪਰ ਜਿਸ ਹਿਸਾਬ ਦੇ ਨਾਲ ਇਹਨਾਂ ਨੇ ਰਵਨੀਤ ਬਿੱਟੂ ਨੂੰ ਚੁਣਿਆ, ਉਹ ਤੋਂ ਲੱਗਦਾ ਵੀ ਇਹ ਪੰਜਾਬ ਦੇ ਵਿੱਚ ਅਜੇ ਵੀ ਜਿਹੜੀ ਇਹਨਾਂ ਦੀ ਪਾਲਿਸੀ ਆ ਡਿਵਾਈਡ ਐਂਡ ਰੂਲ ਦੀ ਆ, ਸਿੱਖ ਕੌਮ ਨੂੰ ਸਿੱਖ ਕੌਮ ਨੂੰ ਸਬਕ ਸਿਖਾਉਣ ਵਾਲੀ ਜਿਹੜੀ ਨੀਤੀ ਆ ਉਹਤੇ ਹੀ ਅਮਲ ਕਰ ਰਹੇ ਆ। ਤੇ ਦੂਜੀ ਇਹਨਾਂ ਦੀ
ਬਰਾੜ ਸਾਹਿਬ ਬਰਾੜ ਸਾਹਿਬ ਬਿੱਟੂ ਦੀ ਚੋਣ ਇਸ ਗੱਲ ਕਰਕੇ ਤਾਂ ਨਹੀਂ ਹੋਈ ਕਿ ਜਿਹੜਾ ਖਡੂਰ ਸਾਹਿਬ ਤੋਂ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਜਿੱਤ ਗਏ ਤੇ ਫਰੀਦਕੋਟ ਤੋਂ ਭਾਈ ਸਰਬਜੀਤ ਸਿੰਘ ਜਿੱਤ ਗਏ, ਤੇ ਇਹ ਇੱਕ ਜਿਹੜੀ ਖਾਸ ਸੋਚ ਹੈ ਇਹ ਉੱਭਰ ਰਹੀ ਹੈ, ਉਸ ਸੋਚ ਨੂੰ ਚੁਣੌਤੀ ਦੇਣ ਵਾਸਤੇ ਤਾਂ ਨਹੀਂ ਬਿੱਟੂ ਨੂੰ ਥਾਪੀ ਦਿੱਤੀ ਗਈ?
ਇਹ ਤਾਂ ਕੋਈ ਚੁਣੌਤੀ ਨਹੀਂ ਦੇ ਸਕਦਾ। ਕਾਰਨ ਇਹਦਾ ਇਹ ਹੈ ਵੀ ਇਹਦੀ ਤਾਂ ਲੋਕਾਂ ਨੂੰ, ਸਾਰੇ ਪੰਜਾਬ ਨੂੰ ਤੇ ਸਾਰੇ ਭਾਰਤ ਨੂੰ ਪਤਾ ਵੀ ਇਹਦੇ ਵਿਚਾਰ ਕੀ ਨੇ।
ਹੂੰ
ਜਿਸ ਹਿਸਾਬ ਦੇ ਨਾਲ ਇਹ ਬੋਲਦਾ ਸੀਗਾ, ਕਿਸੇ ਸਮੇਂ ਇਹ ਇਹ ਸੰਤਾਂ ਦੇ ਖਿਲਾਫ ਬਹੁਤ ਬੋਲਦਾ ਰਿਹਾ, ਦਰਬਾਰ ਸਾਹਿਬ ਤੇ ਹਮਲੇ ਨੂੰ ਜਾਇਜ਼ ਦੱਸਦਾ ਰਿਹਾ। ਪਰ ਜਦੋਂ ਇਹ ਇਲੈਕਸ਼ਨ ਆਈਆਂ, ਤੁਸੀਂ ਦੇਖੋ ਇਹਨੇ ਵਿਚਾਰਾਂ 'ਚ ਕਿਵੇਂ ਤਬਦੀਲੀ ਲਿਆਂਦੀ ਵੋਟ ਰਾਜਨੀਤੀ ਕਰਕੇ। ਇਹਨੇ ਕਿਹਾ ਵੀ ਇੰਦਰਾ ਗਾਂਧੀ ਦਾ ਕਸੂਰ ਤਾਂ ਉਹਨੇ ਗਲਤ ਕਰਿਆ ਵੀ ਮੈਂ ਮੈਂ ਇਸ ਗੱਲ ਤੋਂ ਦੁਖੀ ਸੀਗਾ। ਫਿਰ ਇਹਨੇ ਸੰਤ ਭਿੰਡਰਾਂ ਵਾਲੇ ਬਾਰੇ ਵੀ ਆਪਣਾ ਟੋਨ ਚੇਂਜ ਕਰਿਆ। ਸੋ ਇਸ ਤਰ੍ਹਾਂ ਦੀਆਂ ਜਿਹੜੀਆਂ ਕਹਾਣੀਆਂ ਇਹਨੇ ਵੀ ਆਪਣੇ ਕਈ ਗੱਲਾਂ ਲਿਆਉਣ ਦੀ ਕੋਸ਼ਿਸ਼ ਕੀਤੀ। ਪਰ ਜਿਹੜੀ ਇਹ ਅੰਮ੍ਰਿਤਪਾਲ ਵਾਲੀ ਜਿਹੜੀ ਚੁਣੌਤੀ, ਕੋਈ ਅੰਮ੍ਰਿਤਪਾਲ ਦਾ ਕੰਮ ਕਰਨ ਦਾ ਤਰੀਕਾ ਹੋਰ ਆ, ਉਹ ਨਸ਼ਿਆਂ ਵਿਰੁੱਧ ਲੜਾਈ ਲੜਦਾ ਹੈ, ਅੰਮ੍ਰਿਤ ਪ੍ਰਚਾਰ ਕਰਦਾ, ਜਿਹੜਾ ਨਾ ਤਾਂ ਇਹਨਾਂ ਨੇ ਨਸ਼ਿਆਂ ਵਿਰੁੱਧ ਲੜਾਈ ਕਿਸੇ ਨੇ ਲੜੀ ਆ ਤੇ ਨਾ ਲੜਨੀ ਆ, ਤੇ ਨਾ ਹੀ ਇਹਨਾਂ ਨੇ ਅੰਮ੍ਰਿਤ ਪ੍ਰਚਾਰ ਕਰਨਾ। ਇਸ ਕਰਕੇ ਉਹਨੂੰ ਚੁਣੌਤੀ ਦੇਣਾ ਤਾਂ ਦੂਰ ਦੀ ਗੱਲ ਆ। ਹਾਂ, ਇਹ ਸਿਰਫ ਜਿਹੜੀ ਇਹ ਪੋਲਰਾਈਜੇਸ਼ਨ ਦੀ ਗੱਲ ਆ ਵੀ ਸ਼ਹਿਰੀ ਵੋਟ ਨੂੰ ਹਵਾ ਦੇਣ ਦੇ ਲਈ, ਜਿਵੇਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਮੇਅਰ ਦੀਆਂ ਇਲੈਕਸ਼ਨਾਂ ਆਉਣੀਆਂ ਜਾਂ ਪੰਚਾਇਤਾਂ ਦੀਆਂ, ਪੰਚਾਇਤਾਂ 'ਚ ਤਾਂ ਨੁਕਸਾਨ ਹੋਊਗਾ ਵੀ ਮੇਅਰ ਦੀਆਂ ਇਲੈਕਸ਼ਨਾਂ 'ਚ ਸ਼ਾਇਦ ਸਾਨੂੰ ਕਿਤੇ ਬੈਨੀਫਿਟ ਹੋ ਜਾਊਗਾ, ਜਦੋਂ ਅਸੀਂ ਅਜਿਹੇ ਜਿਹੜੇ ਬੰਦੇ ਬਿਲਕੁਲ ਆਪਣੇ ਆਪ ਤੇ ਕੰਟਰੋਲ ਨਾ ਕਰਦੇ ਹੋਏ ਦੂਜਿਆਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਹਾਂ ਤੇ ਉਹਦਾ ਉਹਦੇ ਬਾਰੇ ਉਹਨੂੰ ਉਹਨੂੰ ਪ੍ਰੋਜੈਕਟ ਕਰਦੇ ਹਾਂ, ਉਹਦੇ ਕਰਕੇ ਵੀ ਇਹ ਹੋ ਸਕਦਾ।
ਬਰਾੜ ਸਾਹਿਬ ਬਰਾੜ ਸਾਹਿਬ ਬਰਾੜ ਸਾਹਿਬ ਇਹ ਜਿਹੜੀ ਸੀਟ ਹੈ ਆਪਾਂ ਇਹ ਦੇਖੀ ਹੈ ਕਿ ਆਮ ਆਦਮੀ ਪਾਰਟੀ ਲਈ ਬਹੁਤ ਵੱਡੀ ਚੁਣੌਤੀ ਹੈ, ਉਸ ਤੋਂ ਬਾਅਦ ਭਾਜਪਾ ਵਾਸਤੇ ਵੀ ਹੈ, ਤੇ ਕਾਂਗਰਸ ਤੇ akalidal ਵਾਸਤੇ ਇਸ ਸੰਬੰਧ ਵਿੱਚ ਇਸ ਸੰਦਰਭ 'ਚ ਦੇਖਿਆ ਜਾਵੇ ਤੇ ਉਹਨਾਂ ਵਾਸਤੇ ਕਿੰਨੀ ਕੁ ਚੁਣੌਤੀ ਹੈ?
ਸੋ akalidal ਤਾਂ ਬਿਲਕੁਲ ਇਸ ਸਮੇਂ ਜੇ ਅਸੀਂ ਕਹਿ ਦਈਏ ਵੀ ਹਾਸ਼ੀਏ ਤੇ ਜਾ ਚੁੱਕਿਆ, ਕਿਉਂਕਿ akalidal ਨੇ ਜੋ ਉਹਦਾ ਮੁੱਢਲਾ ਜਿਹੜੀ ਉਹਦੀ ਜਿਹੜੀ ਉਹਦੀ ਫਾਊਂਡੇਸ਼ਨ ਸੀਗੀ, ਜਿਹੜੀ ਉਹਦੀ ਨੀਂਹ ਸੀਗੀ ਪੰਥ, ਉਹਦੇ ਸਿਧਾਂਤਾਂ ਤੋਂ ਮੂੰਹ ਜਦੋਂ ਮੋੜ ਲਿਆ ਤਾਂ ਪੰਥ ਉਹ ਤੋਂ ਮੂੰਹ ਮੋੜ ਗਿਆ। ਉਹਦਾ ਨਤੀਜਾ ਹੈ ਵੀ ਪਹਿਲਾਂ ਇਹ ਵਿਧਾਨ ਸਭਾ ਦੇ ਵਿੱਚ ਤਿੰਨਾਂ ਤੇ ਆਏ ਤੇ ਹੁਣ ਸਿਰਫ ਇੱਕ ਸੀਟ ਤੇ, ਉਹ ਵੀ ਕਿਸ ਤਰੀਕੇ ਨਾਲ ਇਹਨਾਂ ਨੇ ਜਿੱਤੀ ਆ, ਜੋੜ ਤੋੜ ਦੇ ਨਾਲ ਜੋ ਵੀ ਹੈਗਾ ਉਹ ਸਭ ਦੇ ਸਾਹਮਣੇ ਆ। ਦਸਾਂ ਸੀਟਾਂ ਤੇ ਇਹਨਾਂ ਦੀ ਜ਼ਮਾਨਤ ਜ਼ਬਤ ਹੋ ਗਈ। ਤੇ ਜਿਹੜਾ ਜਿਹੜੀਆਂ ਪੰਥਕ ਸਿਧਾਂਤਾਂ ਦੀ ਗੱਲ ਕਰਦੇ ਤੇ ਜਿਨ੍ਹਾਂ ਦਾ ਘਾਣ ਇਹ akalidal ਨੇ ਕੀਤਾ, ਖਾਸ ਤੌਰ ਤੇ ਜਿਹੜਾ ਬੇਅਦਬੀ ਵਾਲਾ ਮਸਲਾ ਹੋਇਆ, ਫਿਰ ਸਰਸੇ ਵਾਲੇ ਸਾਧ ਨੂੰ ਡਿਫੈਂਡ ਕਰਿਆ, ਕਦੇ ਅਕਾਲ ਤਖਤ ਤੋਂ ਮਾਫੀ ਦਵਾਤੀ, ਕਦੇ ਕੱਢਤਾ, ਉਹ ਇਸ ਤਰ੍ਹਾਂ ਦੀਆਂ ਕਹਾਣੀਆਂ, ਫਿਰ ਨਸ਼ਿਆਂ ਦੇ ਬਾਰੇ ਚ ਸਾਰਾ ਸਿਸਟਮ, ਬੇਅਦਬੀ ਦਾ ਇਨਸਾਫ ਨਾ ਦਵਾਉਣਾ, ਫਿਰ ਜਿਹੜੇ ਸਿੱਖ ਨਸਲਕੁਸ਼ੀ ਦੇ ਦੋਸ਼ੀ ਅਫਸਰ ਸੀਗੇ ਉਹਨਾਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਤੇ ਲਵਾਉਣਾ, ਤੇ ਕਿਸੇ ਦੀ ਵੀ ਉਸ ਗੱਲ ਤੋਂ ਬਾਅਦ ਮਾਫੀ ਨਾ ਮੰਗਣੀ, ਆਪਣੇ ਹਉਮੈ ਦਾ ਸ਼ਿਕਾਰ ਹੋ ਗਏ, ਆਪਣੀ ਆਕੜ ਦਾ ਸ਼ਿਕਾਰ ਹੋ ਗਏ। ਹਾਲਾਂਕਿ ਇਕਬਾਲ ਸਿੰਘ ਝੁੰਦਾ ਨੇ ਦੇ ਇੱਕ ਉਹਦੀ ਸਰਪ੍ਰਸਤੀ 'ਚ ਕਮੇਟੀ ਬਣੀ ਸੀਗੀ, ਜਿਹੜੇ ਕਿ ਜਿਹਨੇ ਕਿ ਹੁਣ ਇਲੈਕਸ਼ਨ ਲੜੀ ਆ, ਜਿਨ੍ਹਾਂ ਨੇ ਸਪਸ਼ਟ ਕਿਹਾ ਸੀਗਾ ਵੀ ਇਹਨਾਂ ਨੂੰ ਆਪਣੀ ਜਿਹੜੀ ਆ ਲੀਡਰਸ਼ਿਪ ਚੇਂਜ ਕਰਨੀ ਪਊਗੀ akalidal ਨੂੰ ਤੇ ਇਸ ਤਰ੍ਹਾਂ ਕਰਨਾ ਪਊਗਾ, ਪਰ ਉਹ ਨਹੀਂ ਕਰਿਆ। ਤੇ ਅੱਜ ਵੀ akalidal ਆ ਜਿਹੜਾ ਉਹ ਆਪਣੀ ਲੀਡਰਸ਼ਿਪ ਚੇਂਜ ਕਰਨ ਦੇ ਲਈ ਉਹ ਬਿਲਕੁਲ ਉਸ ਪਾਸੇ ਨਹੀਂ ਤੁਰ ਰਿਹਾ, ਤੇ ਨਾ ਹੀ ਉਸ ਜਿਵੇਂ ਕੱਲੀ ਕੱਲੀ ਗੱਲ ਦੀ ਮਾਫੀ ਮੰਗਣੀ ਚਾਹੀਦੀ ਸੀਗੀ ਅਕਾਲ ਤਖਤ ਸਾਹਿਬ ਤੇ ਜਾ ਕੇ, ਨਾ ਹੀ ਆਪਣੇ ਦੋਸ਼ ਆ ਜਿਹੜੇ ਉਹਨਾਂ ਤੇ ਲੱਗੇ ਆ ਉਹਨਾਂ ਨੂੰ ਕਬੂਲ ਕਰਨ ਲਈ, ਉਹ ਅੱਗੇ ਤੋਂ ਤੌਬਾ ਕਰਨ ਦੇ ਲਈ ਅਜਿਹੀ ਕੋਈ ਗਤੀਵਿਧੀ ਕਰਨ ਜਾ ਰਿਹਾ ਹੈ। ਤੇ ਜਦੋਂ ਤੱਕ ਅਕਾਲ ਤਖਤ ਤੇ akalidal ਆਪਣੀਆਂ ਜਿਹੜੀਆਂ ਗੁਨਾਹ ਹੈ ਉਹਨਾਂ ਨੂੰ ਨਹੀਂ ਬਖਸ਼ਾਉਂਦਾ, ਕੱਲਾ ਕੱਲਾ ਦੱਸ ਕੇ, ਜਦੋਂ ਤੱਕ akalidal ਕਦੇ ਵੀ ਰਿਵਾਈਵ ਨਹੀਂ ਹੋ ਸਕਦਾ, ਕਿਉਂਕਿ ਪੰਥ ਉਹ ਤੇ ਬੁਰੀ ਤਰ੍ਹਾਂ ਨਾਰਾਜ਼ ਹੋ ਚੁੱਕੇ ਆ। ਤੇ ਜਦ ਤੱਕ ਇਹਨਾਂ ਨੇ ਇਹ ਗੱਲ ਕਰਨੀ ਆ, ਜੇ ਨਹੀਂ ਕਰਨਗੇ ਤਾਂ ਉਹਨਾਂ ਦੀ ਥਾਂ ਲੈਣ ਦੇ ਲਈ, ਸਪੇਸ ਲੈਣ ਦੇ ਲਈ ਨਵੇਂ ਨੌਜਵਾਨ ਅੱਗੇ ਆਉਣਗੇ, ਜਿਹੜੀ ਕਿ ਇਹਨਾਂ ਲਈ ਹੋਰ ਬਹੁਤ ਵੱਡੀ ਘਾਤਕ ਸਾਬਤ ਹੋਊਗੀ।
ਬਰਾੜ ਸਾਹਿਬ, ਜਿਵੇਂ ਹੁਣ ਤੁਸੀਂ ਦੱਸੀ ਹੈ ਕਿ ਇਹ ਖਾਸ ਤੌਰ ਤੇ ਜਦੋਂ ਜਲੰਧਰ ਸੀਟ ਹੈ, ਇਹ ਵੱਡਾ ਚੈਲੰਜ ਬਣ ਚੁੱਕੀ ਹੈ ਸਾਰੀ ਸਿਆਸੀ ਪਾਰਟੀਆਂ ਵਾਸਤੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਜ਼ਿਮਨੀ ਚੋਣਾਂ ਦਾ ਵੀ ਸਾਹਮਣਾ ਕਰਨਾ ਪਊਗਾ, ਜਿਨ੍ਹਾਂ ਦੇ ਵਿੱਚ ਚੱਬੇਵਾਲ ਦੀ ਹੈ, ਉਸ ਤੋਂ ਬਾਅਦ ਆਪਣਾ ਸੁਖਜਿੰਦਰ ਸਿੰਘ ਰੰਧਾਵਾ ਦੀ ਜਿਹੜੀ ਸੀਟ ਆ ਉਹ ਖਾਲੀ ਹੋਈ ਹੈ, ਰਾਜਾ ਵੜਿੰਗ ਵਾਲੀ ਖਾਲੀ ਹੋਈ ਹੈ, ਉਸ ਤੋਂ ਬਾਅਦ ਬਰਨਾਲੇ ਦੀ ਸੀਟ ਖਾਲੀ ਹੋਈ ਹੈ। ਇਸ ਇਹਦਾ ਮਤਲਬ ਇਹ ਹੈ ਕਿ ਪੰਜਾਬ ਦੇ ਵਿੱਚ ਇਸੇ ਤਰੀਕੇ ਦੀਆਂ ਰੌਣਕਾਂ ਲੱਗਦੀਆਂ ਰਹਿਣਗੀਆਂ ਤੇ ਇਹ ਜਿਹੜੀਆਂ ਸੀਟਾਂ ਨੇ ਸਾਰੀਆਂ ਹੀ ਸਿਆਸੀ ਪਾਰਟੀਆਂ ਵਾਸਤੇ ਇੱਕ ਚੁਣੌਤੀ ਬਣਦੀ ਰਹਿਣਗੀਆਂ, ਇੱਕ ਚੈਲੰਜ ਹੋਊਗਾ ਕਿ ਨਾਲੇ ਲੋਕਾਂ ਲਈ ਵੀ ਇੱਕ ਮਤਲਬ ਮੌਕਾ ਹੋਊਗਾ ਕਿ ਜਿਹੜੀ ਜਿਹੜੀ ਸਿਆਸੀ ਪਾਰਟੀਆਂ ਆਪਣੇ ਵਾਅਦੇ ਨਹੀਂ ਪੂਰੇ ਕਰਦੀਆਂ, ਆਪਣੇ ਨਿਯਮਾਂ ਦੇ ਉੱਤੇ ਆਪਣੇ ਜਿਹੜੇ ਹੈਗਾ ਸਟੈਂਡ, ਆਪਣੇ ਜਿਹੜੇ ਸਟੈਂਡ ਉਹਨਾਂ ਨੇ ਲਏ ਹੋਏ ਨੇ ਉਹਨਾਂ ਤੇ ਪੂਰਾ ਨਹੀਂ ਉਤਰਦੀਆਂ, ਉਹਨਾਂ ਨੂੰ ਲੋਕ ਸਬਕ ਸਿਖਾਉਂਦੇ ਰਹਿਣਗੇ। ਬਰਾੜ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ।